ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਹੈ ਬਲੂ ਪੁਆਇੰਟ ਰੀਅਲਟਰਸ ਨੇ। ਕਿਸੇ ਵੀ ਤਰ੍ਹਾਂ ਦਾ ਘਰ ਤੁਸੀਂ ਖਰੀਦਣਾ ਜਾਂ ਵੇਚਣਾ ਹੋਏ ਜਾਂ ਲੈਣੀ ਹੋਏ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੀਅਲਟਰਸ ਨੂੰ 403 226 2222 ਤੇ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਬਾਲੀਵੁੱਡ ਦੀ ਖਬਰਾਂ ਦੇ ਨਾਲ। ਸ਼ਾਇਰ ਫਿਲਮ ਅੱਜ ਰਿਲੀਜ਼ ਹੋ ਚੁੱਕੀ ਹੈ। ਨੀਰੂ ਬਾਜਵਾ ਕੱਲ੍ਹ ਪਹੁੰਚੇ ਸੀਗੇ ਕੈਨੇਡਾ, ਬਰੈਂਪਟਨ ਦੇ ਵਿੱਚ। ਬਰੈਂਪਟਨ ਦੇ ਵਿੱਚ ਵੀ ਇਸ ਫਿਲਮ ਦਾ ਜਿਹੜਾ ਆ ਪ੍ਰੀਮੀਅਰ ਹੋਇਆ। ਇੰਡੀਆ ਦੇ ਵਿੱਚ ਉਹ ਪਹਿਲਾਂ ਪ੍ਰੀਮੀਅਰ ਕਰਕੇ ਆ ਚੁੱਕੇ ਨੇ ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ, ਪਰ ਠੀਕ ਫਿਲਮ ਤੋਂ ਇੱਕ ਦਿਨ ਪਹਿਲਾਂ ਸ਼ਾਇਰ ਦਾ ਜਿਹੜਾ ਮੂਵੀ ਪ੍ਰੀਮੀਅਰ ਹੈ ਉਹ ਕੀਤਾ ਗਿਆ ਬਰੈਂਪਟਨ ਦੇ ਵਿੱਚ। ਨੀਰੂ ਬਾਜਵਾ ਦੇ ਹਸਬੈਂਡ ਉੱਥੇ ਪਹੁੰਚੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਜਿਹੜਾ ਆ ਹੌਸਲਾ ਅਫਜ਼ਾਈ ਕੀਤੀ ਪੂਰੀ ਟੀਮ ਦੀ। ਹਮੇਸ਼ਾ ਦੀ ਤਰ੍ਹਾਂ ਹੀ ਹਮੇਸ਼ਾ ਹੀ ਉਹ ਬਹੁਤ ਸਪੋਰਟਿਵ ਰਹੇ ਨੇ ਆਪਣੀ ਵਾਈਫ ਨੀਰੂ ਬਾਜਵਾ ਦੇ ਲਈ। ਕੱਲ੍ਹ ਹੀ ਆਪਾਂ ਗੱਲ ਕਰ ਰਹੇ ਸੀ ਕਿ ਅੱਜ ਕੱਲ੍ਹ ਹਰ ਕੋਈ ਪੋਡਕਾਸਟ ਸ਼ੁਰੂ ਕਰ ਰਿਹਾ ਹੈ ਤੇ ਹੁਣ ਤੇ ਛੋਟੇ ਛੋਟੇ ਬੱਚੇ ਵੀ ਪੋਡਕਾਸਟ ਕਰਨ ਲੱਗ ਗਏ ਨੇ। ਮੈਂ ਗੱਲ ਕਰ ਰਹੀ ਹਾਂ ਗਿੱਪੀ ਗਰੇਵਾਲ ਦੇ ਬੇਟਿਆਂ ਦੀ। ਗਿੱਪੀ ਗਰੇਵਾਲ ਦਾ ਬਿਲਕੁਲ ਛੋਟਾ ਬੇਟਾ ਗੁਰਬਾਜ਼ ਤੇ ਛਿੰਦਾ, ਇਹਨਾਂ ਨੇ ਸ਼ੁਰੂ ਕਰ ਲਿਆ ਜੀ ਪੋਡਕਾਸਟ। ਇਹਨਾਂ ਦੀ ਜਿਹੜੀ ਹੈ ਕਿਊਟ ਜਿਹੀ ਮਸਤੀ, ਜਿਹੜੀਆਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਕਿਊਟ ਕਿਊਟ ਮਿੱਠੀਆਂ ਮਿੱਠੀਆਂ ਗੱਲਾਂ ਦੇਖਣ ਵਾਸਤੇ ਹੁਣ ਤੁਸੀਂ ਇਹਨਾਂ ਦੇ ਪੋਡਕਾਸਟ ਦਾ ਆਨੰਦ ਲੈ ਸਕਦੇ ਹੋ, ਕਿਉਂਕਿ ਇਹਨਾਂ ਦੇ ਪੋਡਕਾਸਟ ਦਾ ਜਿਹੜਾ ਟੀਜ਼ਰ ਹੈ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਅਪਲੋਡ ਕੀਤਾ, ਪੋਸਟ ਕੀਤਾ। ਸੋ ਉਸ ਟੀਜ਼ਰ ਤੋਂ ਹੀ ਬਹੁਤ ਜ਼ਿਆਦਾ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਕਿਊਟ ਲੱਗਦੀਆਂ ਨੇ ਤੇ ਜਿਵੇਂ ਇਹ ਬੋਲਦੇ ਨੇ ਤੇ ਜਿਵੇਂ ਫਿਰ ਉਸ ਵੀਡੀਓ ਨੂੰ ਐਡਿਟ ਕੀਤਾ ਗਿਆ ਹੈ, ਸੋ ਸਾਰਾ ਹੀ ਕੰਮ ਜਿਹੜਾ ਆ ਬੜੇ ਹੀ ਬਾਖੂਬੀ ਢੰਗ ਦੇ ਨਾਲ ਕੀਤਾ ਗਿਆ ਹੈ, ਕਿਉਂਕਿ ਸਿਰਫ ਤੇ ਸਿਰਫ ਕੈਮਰੇ ਦੇ ਅੱਗੇ ਆਉਣਾ ਇਹੀ ਇੱਕ ਕੰਮ ਨਹੀਂ ਹੈ, ਉਸ ਕੰਮ ਦੇ ਵਿੱਚ ਜਾਨ ਪਾਉਣਾ, ਬਿਹਾਈਂਡ ਦਾ ਜਿਹੜੀ ਟੀਮ ਹੈ ਉਹ ਕਿੰਨਾ ਕੁ ਉਸ ਦੇ ਵਿੱਚ ਡੈਡੀਕੇਟ ਹੋ ਕੇ ਕੰਮ ਕਰਦੀ ਹੈ, ਇਹ ਸਾਰਾ ਕੁਝ ਪੂਰੀ ਟੀਮ ਤੇ ਨਿਰਭਰ ਹੁੰਦਾ। ਸੋ ਗਿੱਪੀ ਗਰੇਵਾਲ ਤੇ ਆਪ ਹੀ ਇਸ ਇੰਡਸਟਰੀ ਦੇ ਵਿੱਚ ਨੇ ਤੇ ਆਪਣੇ ਬੇਟਿਆਂ ਨੂੰ ਜਿਹੜਾ ਆ ਬਹੁਤ ਜ਼ਿਆਦਾ ਐਪਰੀਸ਼ੀਏਟ ਵੀ ਕਰਦੇ ਨੇ, ਉਹਨਾਂ ਨੂੰ ਸਪੋਰਟ ਵੀ ਕਰਦੇ ਨੇ। ਪੰਜਾਬੀ ਗਾਇਕ ਤੇ ਅਦਾਕਾਰ ਗੁਰਨਾਮ ਭੁੱਲਰ ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਹੋਏਗੀ ਅਗਲੇ ਮਹੀਨੇ ਰਿਲੀਜ਼। ਮਾਹੀ ਸ਼ਰਮਾ ਤੇ ਪ੍ਰੰਜਲ ਦਹੀਆ ਵੀ ਇਸ ਫਿਲਮ ਦਾ ਹਿੱਸਾ ਨੇ ਤੇ ਹੁਣ 21 ਅਪ੍ਰੈਲ ਨੂੰ ਇਸ ਫਿਲਮ ਦਾ ਇੱਕ ਹੋਰ ਗੀਤ ਰਿਲੀਜ਼ ਹੋਣ ਜਾ ਰਿਹਾ ਹੈ। ਅਪ੍ਰੈਲ 19 ਨੂੰ ਮਨਾਇਆ ਜਾਣਾ ਸੀ cinema lover day. Cinema lover day ਜਿਹੜਾ ਆ ਪਹਿਲੇ ਹਾਫ ਵਾਸਤੇ ਕੈਂਸਲ ਹੋ ਗਿਆ, ਕਿਉਂਕਿ ਅਪ੍ਰੈਲ 19 ਨੂੰ ਫੇਸ 1 ਚੋਣਾਂ ਦਾ ਜਿਹੜਾ ਦਿਨ ਹੈ ਉਹ ਵੀ ਸੀ। ਸੋ ਲੋਕਾਂ ਨੂੰ ਨਿਰਾਸ਼ ਹੋਣਾ ਪਿਆ, ਪਰ ਜਿਨ੍ਹਾਂ ਨੇ ਟਿਕਟਾਂ ਲਈਆਂ ਹੋਈਆਂ ਸੀ ਉਹ ਬਿਲਕੁਲ ਇਸ ਸ਼ੋਅ ਨੂੰ ਦੇਖ ਪਾਏ। ਖਾਸ ਗੱਲ ਇਹ ਹੈ ਕਿ ਸਿਨੇਮਾ ਲਵਰ ਡੇ ਤੇ ਇੱਕ ਡੀਲ ਰੱਖੀ ਗਈ ਕਿ 99 ਰੁਪਏ ਦੀ ਜਿਹੜੀ ਟਿਕਟ ਹੈ, ਮੂਵੀ ਟਿਕਟ ਹੈ, ਉਹ ਹੋਵੇਗੀ, ਪਰ ਇਹਦਾ ਫਾਇਦਾ ਸਿਰਫ ਉਹਨਾਂ ਨੂੰ ਹੋਇਆ ਜਿਨ੍ਹਾਂ ਨੇ ਪ੍ਰੀ ਬੁਕਿੰਗ ਕੀਤੀ ਹੋਈ ਸੀ। ਚੋਣਾਂ ਵਾਲਿਆਂ ਨੂੰ ਇਹ ਹੋ ਗਿਆ ਕਿ ਜੇ ਲੋਕੀ ਫਿਲਮਾਂ ਦੇਖਣ ਚਲੇ ਗਏ, ਸਿਨੇਮਾ ਦੇ ਵਿੱਚ ਚਲੇ ਗਏ, ਤਾਂ ਵੋਟਾਂ ਕੌਣ ਪਾਏਗਾ। ਬਾਲੀਵੁੱਡ ਫਿਲਮ ਮੈਦਾਨ, ਅਜੇ ਦੇਵਗਨ ਨੇ ਇਸ ਫਿਲਮ ਦੇ ਵਿੱਚ ਆਪਣੀ ਮੁੱਖ ਭੂਮਿਕਾ ਨਿਭਾਈ ਹੈ। ਸਿਰਫ 8 ਦਿਨਾਂ ਦੇ ਵਿੱਚ ਇਸ ਫਿਲਮ ਨੇ 28 ਕਰੋੜ ਦਾ ਬਿਜ਼ਨਸ ਕਰ ਲਿਆ ਹੈ। ਬਾਲੀਵੁੱਡ ਅਦਾਕਾਰਾ ਤਾਪਸੀ ਪੰਨੂ ਨੇ ਵੀ ਰੱਜ ਕੇ ਅਜੇ ਦੇਵਗਨ ਦੀ ਜਿਹੜੀ ਹੈ ਤਾਰੀਫ ਕੀਤੀ ਹੈ। ਸੋ ਹਫਤੇ ਦਾ ਅੰਤ ਜਿਹੜਾ ਆ ਬਹੁਤ ਹੀ ਲਾਈਟ ਲਾਈਟ ਖਬਰਾਂ ਦੇ ਨਾਲ। ਅੱਜ ਲਈ ਇੰਨਾ ਹੀ, ਫੇਰ ਮਿਲਾਂਗੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ।